ਕਿ ਅਸੀਂ ਨੈਸ਼ਨਲ ਤੱਕ ਪਹੁੰਚ ਗਏ ਹਾਂ। ਆਪਣੇ ਜ਼ੋਨ ਤੋਂ ਸ਼ੁਰੂ ਹੋਏ ਸੀ, ਉਸ ਤੋਂ ਬਾਅਦ ਡਿਸਟ੍ਰਿਕਟ, ਫਿਰ
यमुना गंगा उच्चल जलधि तरंगा, तव शुभ नामे जागे, तव शिष मागे, गाहे तव जय गाथा। जन गण।
ਜੱਗ ਜਾਣਦਾ ਏ ਗੱਲ ਜ਼ਰੂਰ ਲੋਕੋ, ਪੈਂਦਾ ਚਾਰੇ ਪਾਸੇ ਰੱਖ ਕੇ ਧਿਆਨ ਤੁਰਨਾ, ਸ਼ੌਕ ਜੱਟੀ ਦਾ ਵੇ ਮਰਦਾਂ ਦਾ।
ਗਰਾਊਂਡਸ ਹੈ। ਇਹ ਮੈਂ ਦਿਨ ਰਾਤ ਇੱਥੇ ਆਪ ਕੁਰਸੀ ਡਾਹ ਕੇ ਮਿਹਨਤ ਨਾਲ ਬਣਾਈਆਂ।
आज का काम प्रभु, सुबह सवेरे लेकर तेरा नाम। तेरी ही कृपा से हर कोई जिंदा है, वो चाहे इंसान या कोई परिंदा है। तेरी ही कृपा से हर कोई जिंदा है।
ਸਾਰੇ ਪੇਰੈਂਟਸ ਪਲੀਜ਼ ਖੜੇ ਹੋ ਜਾਣ ਫਲੈਗ ਹੋਸਟਿੰਗ ਵਾਸਤੇ।
Of hope, dreams and aspirations soaring high above the driving winds of life. Let it move without any hindrance or hurdles to reach the zenith of achievement. Now I would like to invite our chief guest of the day, Missus Kamlesh Kaur, chairperson of the school, worthy chairman sir, loving principal ma'am, to come on the stage to declare the opening of the annual athletic meet.
Good morning, parents. I declare the annual athletic meet twenty twenty-four declared open.
Annual Athletic Meet twenty twenty-four और बच्चों का जोश देखिए। देखते कौन पहले होता है। Very good.
ਵੇ ਗੱਲ ਸੁਣ ਝੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਚੱਲ ਮੇਲੇ ਨੂੰ ਚੱਲੀਏ, ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਅੱਜ ਐਨੂਅਲ ਅਥਲੈਟਿਕ ਮੀਟ ਦੋ ਹਜ਼ਾਰ ਚੌਵੀ ਦਾ ਸਕੂਲ ਦੇ ਵਾਈਸ ਚੇਅਰਪਰਸਨ ਔਰ ਅੱਜ ਦੇ ਚੀਫ ਗੈਸਟ ਮੈਡਮ ਕਮਲੇਸ਼ ਕੌਰ ਦੀ ਪ੍ਰੈਜ਼ੈਂਸ ਦੇ ਵਿੱਚ ਐਨੂਅਲ ਅਥਲੈਟਿਕ ਮੀਟ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ, ਜਿੱਥੇ ਮੈਡਮ ਨੇ ਸਕੂਲ ਦੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ, ਉੱਥੇ ਮੈਡਮ ਨੇ ਸਾਰੇ ਸਕੂਲ ਦੇ ਪ੍ਰਿੰਸੀਪਲ ਔਰ ਸਾਰੇ ਟੀਚਿੰਗ ਸਟਾਫ ਦਾ, ਨਾਨ ਟੀਚਿੰਗ ਸਟਾਫ ਦਾ ਧੰਨਵਾਦ ਵੀ ਕੀਤਾ। Silver Oak ਸਕੂਲ ਦੇ ਵਿੱਚ ਹਰ ਸਾਲ ਅਸੀਂ ਸਪੋਰਟਸ ਦੇ ਇਵੈਂਟ ਕਰਾਉਂਦੇ ਰਹਿੰਦੇ ਆ, ਜਿੱਥੇ ਉਹਦੇ ਨਾਲ ਬੱਚਿਆਂ ਨੂੰ ਆਪਣੀ ਹੈਲਥ ਦੇ ਵਿੱਚ ਫਾਇਦਾ ਹੁੰਦਾ, ਉੱਥੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਵੀ ਅੱਗੇ ਬਹੁਤ ਜਾਣ ਦਾ ਮੌਕਾ ਮਿਲਦਾ ਹੈ। ਅੱਜ ਖੁਸ਼ੀ ਇਸ ਗੱਲ ਦੀ ਹੈ ਕਿ ਉਹਨਾਂ ਬੱਚਿਆਂ ਦੇ ਪੇਰੈਂਟਸ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਦੇ ਪੇਰੈਂਟਸ ਬੜੀ ਤਾਦਾਦ ਵਿੱਚ ਆਏ ਆ ਔਰ ਮੈਂ ਸਾਰੇ ਸਮੂਹ ਟੀਚਿੰਗ ਸਟਾਫ ਨੂੰ, ਨਾਨ ਟੀਚਿੰਗ ਸਟਾਫ ਨੂੰ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਐਨੂਅਲ ਅਥਲੈਟਿਕ ਮੀਟ ਨੂੰ ਨੇਪਰੇ ਚੜਾਉਣ ਲਈ ਦਿਨ ਰਾਤ ਮਿਹਨਤ ਕੀਤੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਪੈਸ਼ਲ ਤੌਰ ਤੇ ਮੈਂ ਪੇਰੈਂਟਸ ਦਾ ਧੰਨਵਾਦ ਕਰਦਾ, ਜਿਹੜੇ ਸਵੇਰ ਤੋਂ ਬਹੁਤ ਵੱਡੀ ਤਾਦਾਦ 'ਚ ਆ ਕੇ ਬੱਚਿਆਂ ਦੀ ਆਪਣੀਆਂ ਵੱਖ-ਵੱਖ ਜਿਹੜੇ ਇਵੈਂਟਸ ਹੈ, ਗੇਮਾਂ ਨੂੰ ਇੰਜੋਏ ਕਰਦੇ ਆ। ਸੋ ਮੈਂ ਇੱਕ ਵਾਰੀ ਜਿੱਥੇ ਆਪਣਾ ਆਸ਼ੀਰਵਾਦ ਬੱਚਿਆਂ ਨੂੰ ਦਿੰਦਾ ਔਰ ਬੱਚਿਆਂ ਨੂੰ ਆਲ ਦੀ ਬੈਸਟ ਕਹਿੰਦਾ ਔਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you very much, God bless you.